ਆਜੋ ਵੀ ਦੋਸਤੋ, ਅੱਜ ਤੁਹਾਨੂੰ ਆਪਾਂ ਖਾਲਸਾ ਸਟੱਡ ਫਾਰਮ ਦੇ ਘੋੜੇ ਦਿਖਾਉਣੇ ਆ ਤੇ ਲੋਕੇਸ਼ਨ ਤੁਸੀਂ ਨੋਟ ਕਰ ਲਿਓ, ਪਿੰਡ ਤਲਵੰਡੀ ਭਗੇਰੀਆਂ, ਇਹ ਮੋਗੇ ਸ਼ਹਿਰ ਦੇ ਬਿਲਕੁਲ ਨਜ਼ਦੀਕ ਪੈ ਜਾਂਦਾ ਦੋਸਤੋ। ਤੇ ਆਪਾਂ ਬਾਈ ਦੇ ਤਿੰਨੇ ਘੋੜਿਆਂ ਬਾਰੇ ਗੱਲਬਾਤ ਕਰਾਂਗੇ, ਜਿਹੜੇ ਸ਼ਾਨਦਾਰ ਨਹੀਂ, ਟੌਪ ਕੁਆਲਿਟੀ ਦੇ ਘੋੜੇ ਆ ਬਾਈ ਕੋਲੇ। ਤੇ ਤਿੰਨਾਂ ਘੋੜਿਆਂ ਵਿੱਚੋਂ ਬਾਈ ਨੇ ਦੋ ਘੋੜੇ ਸੇਲ ਕਰਨੇ ਆ, ਪ੍ਰਿਥਵੀ ਤੇ ਐਡਮ ਦੋਸਤੋ, ਜਿਨ੍ਹਾਂ ਦੀ ਆਪਾਂ ਅੱਗੇ ਵੀਡੀਓ 'ਚ ਗੱਲਬਾਤ ਕਰਾਂਗੇ। ਤੇ ਸ਼ੁਰੂਆਤ ਆਪਾਂ ਦੋਸਤੋ ਹੰਟਰ ਘੋੜੇ ਤੋਂ ਕਰਦੇ ਆਂ। ਤੇ ਹੰਟਰ ਘੋੜੇ ਦਾ ਪਿਓ ਪਾਰਥ ਘੋੜਾ ਤੇ ਦਾਦਾ ਦੋਸਤੋ ਪ੍ਰਭਾਤ ਘੋੜਾ ਤੇ ਮਾਂ ਇਹਦੀ ਕ੍ਰਿਸ਼ਨਾ ਘੋੜੀ ਆ। ਇਹ 6 ਸ਼ੋਅ ਆ ਜਿਹੜੇ ਚੈਂਪੀਅਨ ਰਹਿ ਚੁੱਕੀ ਆ ਘੋੜੀ। ਤੇ ਕੱਦ ਘੋੜੇ ਦਾ 69 ਇੰਚ ਦੱਸਿਆ ਬਾਈ ਨੇ ਸਾਨੂੰ ਤੇ ਉਮਰ ਇਸ ਟਾਈਮ ਤੇ ਬਾਈ ਨੇ ਸਾਨੂੰ 6 ਸਾਲ ਦੱਸੀ ਆ ਤੇ ਪੰਜ ਕਲਿਆਣ ਘੋੜਾ ਦੋਸਤੋ ਇਹ। ਤੇ ਬਾਈ ਦੇ ਘੋੜੇ ਦੀ ਸਟੱਡ ਸਰਵਿਸ ਓਪਨ ਆ, ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਹੋਵੇ ਦੋਸਤੋ ਤਾਂ 21,000 ਰੁਪਈਆ ਬਾਈ ਨੇ ਘੋੜੇ ਦੀ ਫੀਸ ਰੱਖੀ ਆ। ਤੇ ਆਹ ਦੋਸਤੋ ਬਾਈ ਦਾ ਪ੍ਰਿਥਵੀ ਘੋੜਾ, ਪਿਓ ਘੋੜੇ ਦਾ ਸਿਕੰਦਰ ਆ ਤੇ ਹੰਸ ਰਾਜ ਵਰਖਾਣਾ ਦਾ ਪੋਤਾ ਇਹ ਦੋਸਤੋ। ਤੇ ਉਮਰ ਇਹਦੀ ਵੀ 6 ਸਾਲ ਆ ਤੇ 67 ਇੰਚ ਕੱਦ ਆ ਮਿੱਤਰੋ ਇਹਦਾ। ਤੇ ਦੋ ਪੈਰ ਚਿੱਟੇ ਆ ਸੱਜੇ ਪਾਸੇ ਦੇ ਤੇ ਮੱਥੇ ਤੇ ਥੋੜਾ ਜਿਹਾ ਪਟਾ ਦੋਸਤੋ। ਤੇ ਸਟੱਡ ਸਰਵਿਸ ਇਹਦੀ ਵੀ ਚਾਲੂ ਆ ਮਿੱਤਰੋ, ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਹੋਵੇ ਤਾਂ। ਬਾਈ ਨੇ ਪ੍ਰਿਥਵੀ ਦੀ ਵੀ 21,000 ਰੁਪਈਆ ਹੀ ਫੀਸ ਰੱਖੀ ਆ ਦੋਸਤੋ ਤੇ ਹੰਟਰ ਘੋੜੇ ਦੀ ਵੀ 21,000 ਰੁਪਈਆ ਹੀ ਫੀਸ ਰੱਖੀ ਆ, ਯਾਨੀ ਕਿ ਦੋਨਾਂ ਘੋੜਿਆਂ ਦੀ ਵੀ ਫੀਸ ਇੱਕੋ ਜਿਹੀ ਆ। ਤੇ ਪ੍ਰਿਥਵੀ ਜਿਹੜਾ ਆ ਤੁਸੀਂ ਕਾਲੇ ਰੰਗ ਦਾ ਘੋੜਾ ਦੇਖ ਰਹੇ ਹੋ, ਤੇ ਇਹ ਘੋੜਾ ਬਾਈ ਦੇ ਫਾਰਮ ਤੇ ਸੇਲ ਆ। ਜੇ ਕਿਸੇ ਨੇ ਲੈਣਾ ਹੋਵੇ ਤਾਂ ਤੁਸੀਂ ਬਾਈ ਦੇ ਹੇਠਾਂ ਦਿੱਤੇ ਨੰਬਰ ਤੇ ਸੰਪਰਕ ਕਰ ਲਿਓ। ਤੇ ਆਹ ਦੋਸਤੋ ਬਾਈ ਦਾ ਤੀਜਾ ਘੋੜਾ ਤੇ ਇਹ ਵੀ ਬਾਈ ਦੇ ਫਾਰਮ ਤੇ ਸੇਲ ਆ, ਯਾਨੀ ਕਿ ਐਡਮ ਘੋੜਾ ਬਾਈ ਦੇ ਫਾਰਮ ਤੇ ਸੇਲ ਆ ਦੋਸਤੋ। ਤੇ ਪਿਓ ਐਡਮ ਦਾ ਵਿਜੇ ਦੇਵ ਆ, ਜਿਹਦੇ ਹੁਣ ਤੱਕ ਘੋੜਾ ਮਾਰਕੀਟ ਦੇ ਵਿੱਚ ਯਾਨੀ ਕਿ ਘੋੜਾ ਜਗਤ ਦੇ ਵਿੱਚ ਬਹੁਤ ਥੋੜੇ ਰਿਜ਼ਲਟ ਆਏ ਆ ਤੇ ਉਹਨਾਂ ਦੇ ਵਿੱਚੋਂ ਐਡਮ ਇੱਕ ਆ ਦੋਸਤੋ। ਤੇ ਮਾਂ ਇਹਦੀ ਅਨਨੋਨ ਆ ਤੇ ਉਮਰ ਇਹਦੀ 8 ਤੋਂ 9 ਸਾਲ ਦੱਸੀ ਆ ਸਾਨੂੰ ਬਾਈ ਨੇ। ਤੇ 65 ਇੰਚ ਇਹਦਾ ਕੱਦ ਆ ਦੋਸਤੋ, ਮੱਥੇ ਤੇ ਫੁੱਲ ਆ ਤੇ ਦੋ ਪੈਰਾਂ ਤੇ ਜਵਾਬ ਆ। ਤੇ ਬਾਈ ਨੇ ਇਸ ਘੋੜੇ ਦੀ ਫੀਸ ਦੋਸਤੋ 11,000 ਰੁਪਈਆ ਰੱਖੀ ਆ। ਜੇ ਕਿਸੇ ਨੇ ਘੋੜੀ ਮੇਟ ਕਰਵਾਉਣੀ ਹੋਵੇ ਤਾਂ ਤੁਸੀਂ ਬਾਈ ਦੇ ਹੇਠਾਂ ਦਿੱਤੇ ਨੰਬਰ ਤੇ ਸੰਪਰਕ ਕਰ ਲਿਓ। ਤੇ ਬਾਕੀ ਆਪਾਂ ਬਾਈ ਨਾਲ ਸਿੱਧੀ ਗੱਲਬਾਤ ਕਰਦੇ ਆਂ, ਤੁਸੀਂ ਸਾਡੇ ਨਾਲ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਜੋ ਵੀ ਦੋਸਤੋ, ਅੱਜ ਤੁਹਾਨੂੰ ਅਸੀਂ ਬਾਈ ਪ੍ਰਦੀਪ ਦੇ ਫਾਰਮ ਦੀ ਯਾਨੀ ਕਿ ਖਾਲਸਾ ਸਟੱਡ ਫਾਰਮ ਦੀ ਸੈਰ ਕਰਵਾਉਣੀ ਆ।
ਤੇ ਬਾਈ ਦੇ ਨਾਲ ਨਾਲ ਆਪਾਂ ਤਜਰਬੇ ਵੀ ਦੱਸਾਂਗੇ ਵੀ ਬਾਈ ਨੇ ਕੰਮ ਸ਼ੁਰੂ ਕਦੋਂ ਕੀਤਾ ਤੇ ਬਾਈ ਨੇ ਘੋੜੇ ਰੱਖਣ ਦਾ ਅਸਲ ਦੇ ਵਿੱਚ ਤਜਰਬਾ ਕਿੱਥੋਂ ਸਿੱਖਿਆ। ਤੇ ਬਾਈ ਜੀ ਸਵਾਗਤ ਕਰਦਾ ਜੀ ਤੁਹਾਡਾ ਸਾਡੇ ਚੈਨਲ ਤੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਬਾਈ ਜੀ ਹੋਰ ਕੀ ਹਾਲ ਚਾਲ ਜੀ?
ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਸਾਹਿਬ ਦੀ।
ਬਾਈ ਜੀ ਸਭ ਤੋਂ ਪਹਿਲਾਂ ਤਾਂ ਨਾ ਤੁਸੀਂ ਐਡਰੈਸ ਦੱਸੋ ਵੀ ਆਪਣਾ ਫਾਰਮ ਆ ਜਿਹੜਾ ਖਾਲਸਾ ਸਟੱਡ ਫਾਰਮ, ਬਈ ਕਿਹੜੇ ਸਥਾਨ ਤੇ ਪੈ ਜਾਂਦਾ ਜੀ?
ਹਾਂਜੀ ਵੀਰ ਜੀ, ਇਹ ਆਪਣਾ ਲੋਕੇਸ਼ਨ ਹੈਗੀ ਹੈ ਵੀਰ ਜੀ ਇਹਦੀ ਪਿੰਡ ਤਲਵੰਡੀ ਭੰਗੇਰੀਆਂ, ਜ਼ਿਲ੍ਹਾ ਮੋਗਾ, ਜਿਹਨੂੰ ਤਲਵੰਡੀ ਦੋਸਾਂਝ ਵੀ ਕਹਿ ਦਿੰਦੇ ਆ।
ਜੀ ਜੀ
ਪਰ ਮੇਨ ਰੋਡ ਜਿਹੜਾ ਵੱਡਾ ਆਪਣਾ ਬਾਈਪਾਸ ਆ ਜਲੰਧਰ ਵਾਲਾ, ਜਿਹੜਾ ਬਰਨਾਲਾ ਜਲੰਧਰ ਰੋਡ ਬਣਿਆ, ਉੱਥੇ ਮੈਡੀਸਿਟੀ ਹੋਸਪਿਟਲ ਦੀ ਬੈਕ ਸਾਈਡ।
ਜੀ ਜੀ, ਬੈਕ ਸਾਈਡ ਤੇ ਜੀ।
ਹਾਂਜੀ।
ਤੇ ਬਾਈ ਆਪਣੇ ਨਾ ਫਾਰਮ ਤੇ ਐਂ ਦੱਸੋ ਵੀ ਸਭ ਤੋਂ ਪਹਿਲਾਂ ਵੀ ਤੁਸੀਂ ਘੋੜੇ ਰੱਖਦੇ ਆ ਕਿ ਨਾਲ ਘੋੜੀਆਂ ਵੀ ਆਪਣੇ ਫਾਰਮ ਤੇ ਰੱਖਿਆ ਹੋਊਗਾ?
ਫਿਲਹਾਲ ਹਾਲ ਦੀ ਘੜੀ ਆਪਣੇ ਕੋਲੇ ਘੋੜੇ ਹੀ ਆ ਤਿੰਨੇ।
ਜੀ
ਘੋੜੀਆਂ ਪਹਿਲਾਂ ਆਪਾਂ ਰੱਖਦੇ ਵੀ ਸੀ, ਹੁਣ ਵੀ ਰੱਖਾਂਗੇ, ਕਿਉਂਕਿ 2-2.5 ਸਾਲ ਤੋਂ ਮੈਂ ਇਹ ਆਪਣਾ ਗੁਜਰਾਤ ਸੀਗਾ ਅਤੇ ਇਸ ਮਾਰਕੀਟ ਦੇ ਵਿੱਚੋਂ ਪੂਰੇ ਦੀ ਤਰ੍ਹਾਂ ਬਾਹਰ ਹੀ ਸੀ।
ਜੀ ਹੂੰ ਜੀ, ਜਾਣੀ ਕਿ ਗੈਪ ਜਿਹਾ ਪਾਇਆ ਸੀ, ਛੁੱਟੀ ਜੀ ਕਰੀ ਸੀਗੀ ਹਨਾ?
ਹਾਂ, ਗੈਪ। ਹਾਂਜੀ, ਬਿਲਕੁਲ ਬਿਲਕੁਲ।
ਜੀ
2-2.5 ਸਾਲ ਮੈਂ ਗੁਜਰਾਤ, ਉੱਥੇ ਟਰਾਂਸਪੋਰਟ ਦਾ ਵੀ ਕੰਮ ਹੈ, ਕੁਛ ਖੇਤੀਬਾੜੀ ਵੀ ਹੈ, ਪਤਾ ਹੀ ਹੈ ਸਾਰੇ ਸੱਜਣਾਂ ਨੂੰ, ਅਤੇ ਉੱਥੇ ਸੀ ਅਤੇ ਇਸ ਕਰਕੇ ਇਹਨਾਂ ਵੱਲ ਧਿਆਨ ਨਹੀਂ ਦਿੱਤਾ ਗਿਆ।
ਜੀ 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 ਜੀ
ਦੁਬਾਰਾ ਹੁਣ ਮੈਂ ਫਿਰ 2 ਮਹੀਨਿਆਂ ਤੋਂ ਇੱਕ ਹੰਟਰ ਆਪਣਾ ਬਿਮਾਰ ਬਹੁਤ ਹੋ ਗਿਆ ਸੀਗਾ ਅਤੇ ਇਹਦਾ ਇਲਾਜ ਮੈਂ ਆਪਦੇ ਹੱਥੀਂ 2 ਮਹੀਨੇ ਹੋ ਗਏ ਕਰੀ ਜਾਂਦਾ।
ਜੀ। ਦੋਸਤੋ ਇਹ ਨਾ ਬਾਈ ਦਾ ਉਹ ਫਾਰਮ ਆ ਜਿੱਥੇ ਬਾਈ ਦਾ ਨਾ ਇੱਕ ਘੋੜਾ ਬੜਾ ਮਸ਼ਹੂਰ ਆ, ਤੁਸੀਂ ਆਮ ਹੀ ਘੋੜੇ ਦਾ ਨਾਂ ਸੁਣਿਆ ਹੋਊਗਾ, ਹੰਟਰ ਘੋੜਾ। ਉਹ ਬਾਈ ਦੇ ਕੋਲੇ ਰੱਖਿਆ ਵਾ, ਬਾਈ ਪ੍ਰਦੀਪ ਕੋਲੇ ਆ ਖਾਲਸਾ ਸਟੱਡ ਫਾਰਮ ਤੇ ਹੰਟਰ ਘੋੜੇ ਦਾ ਹਨਾ ਬਾਈ।
ਵਾਹਿਗੁਰੂ। ਹਾਂਜੀ ਹਾਂਜੀ ਵੀਰ ਜੀ।
ਤੇ ਜਿਹੜੀ ਬਾਈ ਤੁਸੀਂ ਸ਼ੁਰੂਆਤ ਕੀਤੀ ਸੀ ਸਭ ਤੋਂ ਪਹਿਲਾਂ ਹੰਟਰ ਲਿਆਂਦਾ ਸੀ ਕੋਈ, ਪਹਿਲਾ ਘੋੜਾ ਕਿਹੜਾ ਸੀ?
ਨਹੀਂ ਵੀਰ ਜੀ, ਇਹ ਤਾਂ ਸ਼ੁਰੂ ਤੋਂ ਬਾਬੇ ਦਾਦੇ ਪੜਦਾਦੇ ਘੋੜੇ ਤਾਂ ਰੱਖਦੇ ਹੀ ਆਏ ਆ।
ਆ ਜਾਣੀ ਕਿ ਵੀ ਪੀੜ੍ਹੀ ਦਰ ਪੀੜ੍ਹੀ ਤੁਹਾਡਾ ਕੰਮ ਚੱਲੀ ਜਾਂਦਾ
ਹਾਂ, ਪੀੜ੍ਹੀ ਦਰ ਪੀੜ੍ਹੀ ਤੁਰੇ ਹੀ ਆਉਂਦੇ, ਪੁਰਾਣੇ ਘੋੜੇ ਅਸੀਂ ਰੱਖਦੇ ਹੀ ਆਉਂਦੇ ਹਾਂ।
ਜੀ।
ਅਤੇ ਸਿੰਧੀਆਂ ਦਾ ਸ਼ੌਂਕ ਜ਼ਿਆਦਾ ਸੀ, ਕਿਉਂ ਗੁਜਰਾਤ ਦੇ ਵਿੱਚ ਰਹਿੰਦੇ ਕਰਕੇ।
ਹਾਂ, ਉੱਧਰ ਸਿੰਧੀ ਬਹੁਤ ਹਨਾ ਜ਼ਿਆਦਾ ਰਹੇ
ਹਾਂਜੀ, ਪਰ ਸੇਵਾ ਗੁਰੂ ਸਾਹਿਬ ਨੇ ਹਮੇਸ਼ਾ ਹੀ ਕਲਗੀਧਰ ਮਹਾਰਾਜ ਨੇ ਘੋੜਿਆਂ ਦੀ ਬਖਸ਼ੀ ਹੈ।
ਜੀ।
ਪਰ ਮਸ਼ਹੂਰ ਘੋੜਾ ਆਪਣੇ ਕੋਲੇ ਸਭ ਤੋਂ ਪਹਿਲਾਂ ਹੰਟਰ ਹੀ ਆਇਆ।
ਪਹਿਲਾ ਫਾਰਮ ਦਾ ਮਸ਼ਹੂਰ ਘੋੜਾ
ਹਾਂ, ਉਹ ਜਿਹੜਾ ਪਹਿਲਾਂ ਸਿੰਧੀ ਹੁੰਦਾ ਸੀ ਮੇਰੇ ਕੋਲੇ ਰਾਜਾ, ਉਹ ਵੀ ਬਹੁਤ ਮਸ਼ਹੂਰ ਸੀ, ਤੋਰੇ ਦਾ ਬਹੁਤ ਚੰਗਾ ਸੀਗਾ।
ਜੀ ਜੀ। ਇਹ ਬਾਈ ਜਿਹੜਾ ਸਿੰਧੀ ਸੀ ਉਹ ਉੱਥੇ ਫਾਰਮ ਤੇ ਸੀ?
ਉਹਦੇ ਗੁਜਰਾਤ 'ਚ, ਗੁਜਰਾਤ 'ਚ, ਗੁਜਰਾਤ ਦੇ ਵਿੱਚ ਸੀਗੇ, ਠੀਕ ਹੈ ਨਾ।
ਅੱਛਾ, ਗੁਜਰਾਤ ਦੇ ਵਿੱਚ ਜੀ ਜੀ। ਤੇ ਬਾਈ ਇੱਥੇ ਜਿਹੜਾ ਤੁਸੀਂ ਫਾਰਮ ਕੀਤਾ ਇਹ ਕਦੋਂ ਸ਼ੁਰੂ ਕੀਤਾ ਸੀਗਾ ਇੱਥੇ ਯਾਨੀ ਕਿ?
ਹਾਂਜੀ। ਇਹ ਫਾਰਮ ਪਹਿਲਾਂ ਤਾਂ 2000 ਜਦੋਂ ਇਹਨਾਂ ਦਾ ਮੰਦਾ ਜਿਹਾ ਆਇਆ ਨਾ 11-12 ਜਿਹਾਂ 'ਚ ਘੋੜਿਆਂ ਦਾ, ਉਦੋਂ ਇੱਕ ਵਾਰੀ ਅਸੀਂ ਘੋੜੀਆਂ ਵਛੇਰੀਆਂ ਜਿਹੜੀਆਂ ਸੀਗੀਆਂ ਨੁਗਰੀਆਂ ਤਕਰੀਬਨ ਸਾਰੀਆਂ ਵੇਚਤੀਆਂ ਸੀ।
ਜੀ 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 ਜੀ
ਇੱਕ ਘੋੜੀ ਰੱਖੀ ਸੀ ਮਾਰਵਾੜੀ, ਅਤੇ ਫਿਰ ਉਹ ਵੀ ਮੈਂ 2000 ਤਕਰੀਬਨ 18-19 ਕੁ ਦੇ ਵਿੱਚ ਨਾ ਇੱਕ ਮੇਰੇ ਕੋਲ ਘੋੜਾ ਸੀਗਾ ਇਹਦਾ ਵਛੇਰਾ ਭੋਲੂ ਵਾਲੇ ਘੋੜੇ ਦਾ ਨੀਲਾ।
ਜੀ ਜੀ ਜੀ। ਨੀਲਾ ਵਛੇਰਾ ਜੀ
ਹਾਂਜੀ, ਅਤੇ ਉਹ ਮੈਂ ਇੱਥੇ ਮੁੰਡਿਆਂ ਨੂੰ ਫਰੀ 'ਚ ਹੀ ਦੇ ਤਾ ਕਿ ਮੈਂ ਕਿਹਾ ਹੁਣ ਸੇਵਾ ਨਹੀਂ ਹੁੰਦੀ, ਆਪਾਂ ਨਹੀਂ ਰੱਖਣਾ।
ਜੀ।
ਫਿਰ ਉਹ ਗੁਰੂ ਸਾਹਿਬ ਕਿੱਥੇ ਆਪਣਾ ਵਾਹਿਗੁਰੂ ਕਿ ਗੁਰੂ ਸਾਹਿਬ ਨੇ ਫਿਰ ਬਖਸ਼ਿਸ਼ ਕੀਤੀ, ਮੈਂ ਹੰਟਰ ਲੈ ਕੇ ਆਇਆ ਦੁਬਾਰਾ ਬੱਚਾ।
ਦੁਬਾਰੇ, ਯਾਨੀ ਕਿ ਜਦੋਂ ਬਾਈ ਪਹਿਲਾਂ ਫਿਰ ਜਮਾਂ ਹੀ ਕੰਮ ਛੱਡਤਾ ਸੀਗਾ, ਯਾਨੀ ਕਿ ਤੁਸੀਂ ਜਮਾਂ ਛੱਡਤਾ ਸੀਗਾ
ਹਾਂ, ਜਮਾਂ ਛੱਡਤਾ ਸੀ ਵਿੱਚੋਂ। ਹਾਂ, ਰਿਹਾ ਤਕਰੀਬਨ ਜ਼ਿਆਦਾ ਨਹੀਂ, ਐਵੇਂ 5-6 ਮਹੀਨੇ ਹੀ ਕਿੱਲਾ ਖਾਲੀ ਰਿਹਾ, ਬਾਹਲਾ ਚਿਰ ਨਹੀਂ ਰਿਹਾ।
ਜੀ? ਅੱਛਾ, ਨਹੀਂ ਇਹ ਉੱਥੋਂ ਦੀ ਤੁਸੀਂ ਗੁਜਰਾਤ ਦੀ, ਅੱਛਾ ਇੱਥੋਂ ਦੀ ਗੱਲ ਕਰਦੇ ਹੋ, ਯਾਨੀ ਕਿ ਇੱਥੇ ਤੁਸੀਂ ਸਾਰੇ ਘੋੜੇ ਵੇਚ ਕੇ ਤੇ ਤੁਸੀਂ ਬਾਈ ਫਿਰ ਗੁਜਰਾਤ ਰਹਿਣ ਲੱਗ ਗਏ ਸੀਗੇ
ਇੱਥੋਂ ਦੀ, ਇੱਥੋਂ ਦੀ, ਇੱਥੋਂ ਦੀ, ਇੱਥੋਂ ਦੀ, ਇੱਥੋਂ ਦੀ। ਹਾਂ, ਸਾਰੇ ਵੇਚਤੇ ਉਹ। ਗੁਜਰਾਤ ਤਾਂ ਅਸੀਂ ਪੁਰਾਣੇ ਹੀ ਰਹਿੰਦੇ ਹਾਂ ਨਾ ਪਹਿਲਾਂ ਹੀ।
ਜੀ?
ਇੱਥੇ ਘੋੜਾ ਜਦੋਂ ਅਸੀਂ ਮੈਂ ਦੇਤਾ ਉਹ ਵਛੇਰਾ ਮੁੰਡਿਆਂ ਨੂੰ ਕਿ ਊਂ ਫਰੀ ਦੇਤਾ।
ਜੀ
ਉਹਦੀ ਜਿਹੜੀ ਮਾਂ ਸੀ ਉਹ ਮੇਰੇ ਤੋਂ ਆਪਣਾ ਇਹ ਕਾਲੇ ਕਾਂਟੇ ਵਾਲੇ ਮੁੰਡੇ, ਮੈਂ ਨਾ ਲਵਲੀ, ਲਵਲੀ ਮੇਰੇ ਤੋਂ ਲੈ ਗਿਆ ਸੀਗਾ ਉਹਦੀ ਮਾਂ ਵਛੇਰੇ ਦੀ।
ਜੀ ਜੀ ਜੀ
ਫਿਰ 5-6 ਮਹੀਨਿਆਂ ਬਾਅਦ ਲੋਕਡਾਊਨ ਲੱਗਿਆ ਜਦੋਂ, ਅਤੇ ਉਦੋਂ ਮੈਂ ਗੁਜਰਾਤ ਗਿਆ ਅਤੇ ਉੱਥੋਂ ਫਿਰ ਮੈਨੂੰ ਇਹ ਹੰਟਰ ਪਸੰਦ ਆਇਆ ਅਤੇ ਮੈਂ ਮਾਮਾ ਹੀ ਕਹਿੰਦਾ ਉਹਨੂੰ, ਅਤੇ ਉਹਨਾਂ ਤੋਂ ਇਹ ਹੰਟਰ ਲੈ ਕੇ ਆਇਆ।
ਜੀ ਜੀ,
ਉਦੋਂ ਇਹ 16-17 ਮਹੀਨਿਆਂ ਦਾ ਸੀਗਾ, ਗੁਜਰਾਤ 'ਚੋਂ ਲੈ ਕੇ ਆਂਦਾ।
ਯਾਨੀ ਕਿ ਗੁਜਰਾਤ ਚੋਂ ਲੈ ਕੇ ਆਂਦਾ। ਬਈ ਇਹਦੀ ਨਾ ਡਿਟੇਲ ਦਿਓ ਸਾਨੂੰ ਵੀ ਇਹ ਮਾਂ ਵਾਲੇ ਪਾਸਿਓਂ ਤੇ ਪਿਓ ਵਾਲੇ ਪਾਸਿਓਂ, ਤੇ ਬਈ ਉਮਰ ਵੀ ਦੱਸੋ ਇਹਦੀ ਕਿੰਨੀ ਹੈ ਇਸ ਟਾਈਮ ਤੇ।
ਹਾਂਜੀ। ਉਮਰ ਤਾਂ ਵੀਰ ਜੀ 6 ਸਾਲ ਦਾ ਹੋ ਗਿਆ, 6 ਸਾਲ ਉਮਰ ਹੈਗੀ ਹੈ ਇਹਦੀ।
ਜੀ ਜੀ।
ਅਤੇ ਆਪਣਾ ਇਹਦਾ ਜਿਹੜਾ ਹੈਗਾ ਬਾਪ, ਉਹ ਪਾਰਥ ਹੈ।
ਮਾਂ ਬਾਪ ਜੀ ਕਿੱਥੋਂ ਵਾਲਾ ਘੋੜਾ ਬਈ?
ਪਾਰਥ ਹੁਣ ਇਸ ਵੇਲੇ ਹੈਗਾ ਜੀ ਆਪਣਾ ਅਡਾਨੀ ਅੰਬਾਨੀ ਦੇ ਕੋਲੇ, ਮੁਕੇਸ਼ ਅੰਬਾਨੀ ਦਾ ਮੁੰਡਾ ਜਿਹੜਾ।
ਜਿਹੜਾ ਮੁਕੇਸ਼ ਅੰਬਾਨੀ ਦੇ ਕੋਲ
ਹਾਂਜੀ, ਅਨੰਤ ਅੰਬਾਨੀ ਦੇ ਫਾਰਮ 'ਚ ਹੈ।
ਜੀ। ਇਹ ਬਾਈ ਡਾਇਰੈਕਟ ਬੱਚਾ ਇਹ ਉਹਦਾ?
ਹਾਂਜੀ, ਡਾਇਰੈਕਟ ਡਾਇਰੈਕਟ ਡਾਇਰੈਕਟ।
ਡਾਇਰੈਕਟ ਜੀ
ਅਤੇ ਇਹਦੀ ਜਿਹੜੀ ਹੈਗੀ ਮਾਂ ਕ੍ਰਿਸ਼ਨਾ, ਉਹ ਵੀ ਚੈਂਪੀਅਨ ਘੋੜੀ ਹੈ, ਤਕਰੀਬਨ ਗੁਜਰਾਤ ਦਾ ਹਰੇਕ ਸ਼ੋਅ ਦਾ ਜਿੱਤਿਆ ਵਿਆ ਵਾ, ਰਾਜਸਥਾਨ 'ਚ ਵੀ ਸ਼ੋਅ ਜਿੱਤ ਕੇ ਗਈ ਉਹ, ਅਤੇ ਉਹ ਇਹਦੀ ਮਾਂ ਵਾ ਚੈਂਪੀਅਨ।
ਜੀ ਜੀ। ਘੋੜੀ ਦਾ ਕੀ ਨਾਮ ਬਈ ਯਾਦ?
ਕ੍ਰਿਸ਼ਨਾ, ਕ੍ਰਿਸ਼ਨਾ, ਕ੍ਰਿਸ਼ਨਾ।
ਅੱਛਾ, ਕ੍ਰਿਸ਼ਨਾ ਨਾਮ ਹੈ ਜੀ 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 ਜੀ, ਕ੍ਰਿਸ਼ਨਾ ਨਾਮ ਦੀ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਈ ਇਸ ਟਾਈਮ ਤੇ ਇਹਦੀ ਹਾਈਟ ਕੀ ਆ
ਆਪਣੇ ਹੰਟਰ ਦੀ, ਹੰਟਰ ਦੀ ਵੀ ਜੀ ਫੀਤਾ ਲਾ ਕੇ ਵੇਖੀਏ ਤਾਂ 69 ਹਾਈਟ ਹੈ, 69 ਬਿਲਕੁਲ ਫੀਤਾ ਲਾਈ ਹੈ।
ਹੰਟਰ ਦੀ? ਹੰਟਰ ਦੀ ਬਈ ਜੀ, ਯਾਨੀ ਕਿ 70 ਦੇ ਕਰੀਬ ਪਹੁੰਚਿਆ ਹੀ ਪਿਆ, ਪਲੱਸ ਹੋਊਗੀ ਹੈ ਨਾ।
ਹਾਂ, 70 60, ਹਾਂ ਬਿਲਕੁਲ ਬਿਲਕੁਲ, ਹਾਂ ਹਾਂ ਹਾਂ।
ਦੇਖਣ ਨੂੰ ਮੈਨੂੰ ਕਾਫੀ ਉੱਚਾ ਲੱਗਦਾ ਹੈ ਨਾ, ਕਾਫੀ ਵੱਡਾ ਲੱਗਦਾ ਜੀ।
ਉੱਚਾ ਘੋੜਾ, ਠੀਕ। ਕਿਰਪਾ ਗੁਰੂ ਸਾਹਿਬ, ਬੜੀ ਕਿਰਪਾ ਸਤਿਗੁਰੂ ਦੀ।
ਹਾਂ, ਤੁਹਾਡੇ ਤੇ ਬਾਈ ਫਿਰ ਹੰਟਰ ਤੋਂ ਬਾਅਦ ਫਿਰ ਤੁਸੀਂ ਗਾਂਹ ਅੱਗੇ ਜਿਹੜੇ ਆਪਣੇ ਦੋ ਘੋੜੇ ਖੜੇ ਆ, ਇੱਕ ਤਾਂ ਪ੍ਰਿਥਵੀ ਆ ਤੇ ਇੱਕ ਨਾਲ ਆਪਣਾ ਖੜਾ ਹਾਂ ਐਡਮ।
ਹੂੰ, ਹਾਂਜੀ, ਹਾਂ ਐਡਮ। ਹਾਂਜੀ ਹਾਂਜੀ।
ਤੇ ਇਹ ਬਾਈ ਇਹ ਬਾਅਦ ਦੇ ਵਿੱਚ ਲੈ ਕੇ ਆਂਦੇ ਕਿ?
ਹਾਂਜੀ, ਇਹ ਪ੍ਰਿਥਵੀ ਤਾਂ ਹੁਣ ਹੀ ਲੈ ਕੇ ਆਇਆ ਮੈਂ ਆਪਣਾ ਮੁਕਤਸਰ ਮੰਡੀ 'ਤੇ ਥੋੜ੍ਹੇ ਦਿਨ ਪਹਿਲਾਂ।
ਜੀ
ਇਹ ਘੋੜਾ ਹੈਗਾ ਵਾ ਆਪਣਾ ਸਿਕੰਦਰ ਦਾ ਬੱਚਾ ਇਹ, ਅਤੇ ਹੰਸਰਾਜ ਵਰਖਾਣਾ ਦਾ ਪੋਤਾ।
ਜੀ। ਹੰਸਰਾਜ ਵਰਖਾਣਾ ਹਾਂ, ਕਿੱਥੋਂ ਦਾ ਹੀ ਇਹ ਹੰਸਰਾਜ
ਹਾਂਜੀ, ਇਹ ਹੰਸਰਾਜ ਵਰਖਾਣਾ ਰਾਜਸਥਾਨ 'ਚ ਹੀ ਘੋੜਾ ਸੀ।
ਜੀ?
ਠੀਕ ਹੈ ਜੀ, ਅਤੇ ਬਹੁਤ ਚੰਗਾ ਘੋੜਾ ਇਹ, ਇਹਦੇ ਬੱਚਿਆਂ ਦਾ ਰਿਜ਼ਲਟ ਵੀ ਆਪਾਂ ਲਾਵਾਂਗੇ ਨਾਲ, ਹੈ ਨਾ।
ਹਾਂ ਦੋਸਤੋ, ਰਿਜ਼ਲਟ ਤੁਹਾਨੂੰ ਅਸੀਂ ਦਾ ਬਾਈ ਤਿੰਨੇ ਸਟੱਡ ਵਾਸਤੇ ਨਾ ਚਾਲੂ ਆ ਨਾ, ਤੇ ਤਿੰਨਾਂ ਦੇ ਦੋਸਤੋ ਤੁਹਾਨੂੰ ਨਾ ਅਸੀਂ ਰਿਜ਼ਲਟਾਂ ਦੀਆਂ ਫੋਟੋਆਂ ਦਿਖਾਵਾਂਗੇ।
ਹਾਂਜੀ ਹਾਂਜੀ ਹਾਂਜੀ, ਤਿੰਨੇ ਤਿੰਨੇ ਤਿੰਨੇ। ਹਾਂਜੀ,
ਤੇ ਬਾਈ ਸਟੱਡ ਸਰਵਿਸ ਤਾਂ ਤਿੰਨਾਂ ਦੀ ਚਾਲੂ ਹੋਣੀ। ਤੇ ਬਾਈ ਪ੍ਰਿਥਵੀ ਦੀ ਉਮਰ ਕਿੰਨੀ ਹੈ ਇਸ ਟਾਈਮ ਤੇ?
ਚਾਲੂ ਤਿੰਨਾਂ ਦੀ ਹੈ ਜੀ। ਪ੍ਰਿਥਵੀ ਇਸ ਵੇਲੇ ਹੈਗਾ ਜੀ 6 ਸਾਲਾਂ ਦਾ, 6-7 ਸਾਲਾਂ ਦਾ ਇਹ ਵੀ ਹੈ।
6 ਸਾਲ। ਹਾਈਟ ਕੀ ਕਰ ਗਿਆ ਬਾਈ
ਇਹ ਹਾਈਟ ਇਹਦੀ ਤਕਰੀਬਨ ਹੈਗੀ ਆ 67।
ਜੀ?
ਤੇ ਇਹਦੀ ਬਾਈ ਮਾਰਕਿੰਗ ਕੀ ਆ ਆਪਣੇ ਪ੍ਰਿਥਵੀ ਦੀ?
60। ਪ੍ਰਿਥਵੀ ਦੋ ਪੈਰ ਚਿੱਟੇ ਆ ਆਪਣਾ ਸੱਜੇ ਹੱਥ ਦੇ, ਅਤੇ ਹਾਂ, ਅਤੇ ਮੱਥੇ 'ਤੇ ਥੋੜ੍ਹਾ ਜਿਹਾ ਪਟਾ ਬਰੀਕ ਜਿਹਾ।
ਹਾਂ, ਇੱਕੋ ਪਾਸੇ ਦੀ ਚਿੱਟੇ ਆ ਹਨਾ।
ਪਰ ਬੱਚਿਆਂ ਦਾ ਰਿਜ਼ਲਟ ਕਿਆ ਬਾਤ ਹੀ ਆਇਆ, ਬਹੁਤ ਸੁੰਦਰ ਅਤੇ ਹਰੇਕ ਬੱਚਾ ਪਟੇ ਵਾਲਾ, ਪੰਜ ਕਲਿਆਣ, ਦੋ ਪੈਰ ਚਿੱਟੇ, ਮੱਥੇ ਪਟਾ।
ਹੂੰ ਜੀ। ਹੂੰ ਜੀ
ਉਹ ਆਪਾਂ ਜਦੋਂ ਫੋਟੋਆਂ ਦਰਸ਼ਕਾਂ ਨੇ ਵੇਖੀਆਂ ਆਪਣੇ
ਜੀ।
ਵੇਖਣ ਵਾਲੇ ਵੀਰਾਂ ਨੇ, ਅਤੇ ਉਹਨਾਂ ਨੂੰ ਪਤਾ ਲੱਗ ਹੀ ਜਾਣਾ ਕਿ ਕਿੰਨਾ ਸੋਹਣਾ ਰਿਜ਼ਲਟ ਆ।
ਵੇਖਣ ਵਾਲੇ ਦਰਸ਼ਕ ਵੀ ਕਿਹੋ ਜਿਹੇ ਰਿਜ਼ਲਟ ਪੈਦਾ ਕਰਦਾ ਹਨਾ ਘੋੜਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਘੋੜਾ ਯਾਰ ਬਾਈ ਤੇਰਾ ਵੈਸੇ ਵੀ ਬਹੁਤ ਸੋਹਣਾ ਸੀ, ਤਾਂ ਦੇਖਿਆ ਸੀ ਬਾਹਰ ਦੋਸਤੋ ਅਸੀਂ ਨਾ ਕੱਢ ਕੇ ਬਾਈ ਦੇ ਘੋੜੇ ਦੇ ਗੇੜੇ ਗੂੜੇ ਜੇ ਕਢਾਏ ਆ, ਦਿਖਾਉਣੇ ਆ, ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਵਿੱਚ ਨਾਲ ਨਾਲ।
ਹਾਂਜੀ, ਵੇਖਿਆ। ਹਾਂਜੀ।
ਤੇ ਬਾਈ ਜਿਹੜਾ ਆਪਣਾ ਪ੍ਰਿਥ ਆ, ਦੂਜਾ ਆਪਣਾ ਕੀ ਆ ਉਹਦਾ ਨਾਂ ਸੀ?
ਐਡਮ।
ਐਡਮ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਉਹਦੀ ਵੀ ਡਿਟੇਲ ਦਿਓ।
ਐਡਮ ਵਿਜੇ ਦੇਵ ਦਾ ਬੱਚਾ ਜੀ।
ਜੀ
ਮਾਂ ਇਹਦੇ ਬਾਰੇ ਮੈਨੂੰ ਇੰਨਾ ਨੌਲੇਜ ਹੈ ਨਹੀਂ।
ਜੀ
ਬੱਚਾ ਇਹ ਆਪਣਾ ਰਾਜਸਥਾਨ 'ਚ ਹੀ ਇਹਦਾ ਜਨਮ ਹੋਇਆ ਸੀ, ਉੱਥੋਂ ਇਹ ਭੁੱਜ ਚਲਿਆ ਗਿਆ, ਭੁੱਜ ਤੋਂ ਸੁਰਿੰਦਰ ਨਗਰ ਆ ਗਿਆ, ਸੁਰਿੰਦਰ ਨਗਰ ਤੋਂ ਆਪਣੇ ਘਰੇ ਆ ਗਿਆ।
ਜੀ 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 ਜੀ
ਠੀਕ ਹੈ ਜੀ। ਅਤੇ ਇਹਦੇ ਵੀ ਰਿਜ਼ਲਟ ਬਹੁਤ ਸ਼ਾਨਦਾਰ ਆ। ਪਹਿਲਾਂ ਵਾਲੀਆਂ ਵੀਡੀਓ 'ਚ ਵੀ ਦੱਸਿਆ ਹੋਇਆ ਵੀਰਾਂ ਨੂੰ ਸਾਰਿਆਂ ਨੂੰ ਕਿ ਇਹਦੀਆਂ ਜ਼ਿਆਦਾ ਵਛੇਰੀਆਂ ਹੀ ਆਉਂਦੀਆਂ ਪੰਜਾਬ ਦੇ ਵਿੱਚ ਵੀ, ਕਿਉਂਕਿ ਅਸੀਂ 2 ਸਾਲ 2.5 ਸਾਲ ਹੋ ਗਏ ਜਦੋਂ ਇਹ ਲੈ ਕੇ ਆਏ ਹਾਂ।
ਜੀ। ਹੂੰ
ਉਦੋਂ ਬਾਅਦ ਮਾਰਕੀਟ 'ਚੋਂ ਮੈਂ ਚਲਿਆ ਗਿਆ ਸੀਗਾ ਆਪਣਾ ਗੁਜਰਾਤ ਜਾਣ ਕਰਕੇ ਕਿ ਇੰਨੀ ਮੀਟਿੰਗ ਇਹ ਤੋਂ ਹੋਈਆਂ ਨਹੀਂ ਘੋੜੀਆਂ।
ਜੀ ਜੀ। ਯਾਨੀ ਕਿ ਛੁੱਟੀ ਜੀ ਕਰ ਗਈ ਸੀ ਵਿਚਾਲੇ ਜੇ ਤੁਸੀਂ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਜੀ ਜੀ। ਤੇ ਬਈ ਇਸ ਟਾਈਮ ਇਹਦਾ ਹਾਈਟ ਤੇ ਉਮਰ ਵੀ ਦੱਸੋ ਕੀ ਹੈ?
ਇਹ ਵੀ ਜੀ 65 ਇੰਚ ਹਾਈਟ ਦਾ ਘੋੜਾ ਵਾ।
ਜੀ।
ਉਮਰ ਇਹਦੀ ਹੈਗੀ 8-9 ਸਾਲ।
8-9 ਸਾਲ। ਤੇ ਬਾਈ ਇਹਦੀ ਮਾਰਕਿੰਗ ਕੀ ਹੈ?
ਹਾਂ ਹਾਂ। ਇਹ ਇਹਦੇ ਮੱਥੇ ਫੁੱਲ ਹੈ ਅਤੇ ਦੋ ਪੈਰਾਂ ਦੇ ਜਵਾਬ ਹੈ, ਕ੍ਰੋਸ।
ਜੀ ਜੀ। ਕ੍ਰੋਸ ਜੀ।
ਹਾਂਜੀ, ਕ੍ਰੋਸ ਪੈਰ ਜਵਾਬ।
ਤੇ ਦੋਸਤੋ ਬਾਈ ਕੋਲੇ ਨਾ ਦੋਨਾਂ ਤਿੰਨੇ ਘੋੜੇ ਯਾਨੀ ਕਿ ਬੜੇ ਹੈਵੀ ਬੋਡੀ ਸਟਰਕਚਰ ਦੇ ਆ ਬਾਈ। ਮੈਂ ਨਾ ਦੇਖੇ ਆ ਤੇ ਨਾ ਘੋੜੇ ਬਾਈ ਦੇ ਬਹੁਤ ਸੋਹਣੇ ਹੱਡਾਂ ਪੈਰਾਂ ਦੇ, ਤੇ ਯਾਨੀ ਕਿ ਚੰਗੇ ਆ, ਕੁੰਡੀ ਵਾਲੇ ਕੰਨ ਆ, ਪਤਲੀ ਗਰਦਨ ਦੇ ਆ, ਬੜੇ ਸੋਹਣੇ ਸੋਹਣੇ ਘੋੜੇ ਯਾਰ ਬਾਈ ਹਨਾ ਤੇਰੇ ਫਾਰਮ ਤੇ।
ਹਾਂ, ਕਿਰਪਾ ਗੁਰੂ ਸਾਹਿਬ ਦੀ। ਹਾਂਜੀ ਹਾਂਜੀ ਹਾਂਜੀ।
ਇਹ ਬਾਈ ਇੰਨੇ ਸੋਹਣੇ ਸੋਹਣੇ ਫਾਰਮ ਤੇ ਜਾਨਵਰ ਰੱਖਣ ਦਾ ਤੁਸੀਂ ਤਜਰਬਾ ਕਿੱਥੋਂ ਸਿੱਖਿਆ ਯਾਰ ਇਹ?
ਤਜਰਬਾ ਤਾਂ ਵੀਰ ਜੀ ਪੀੜ੍ਹੀ ਦਰ ਪੀੜ੍ਹੀ ਖਾਨਦਾਨ ਤੁਰਿਆ ਹੀ ਆਉਂਦਾ।
ਯਾਨੀ ਕਿ ਖੂਨ ਦੇ ਵਿੱਚ ਯਾਨੀ ਕਿ ਹਨਾ ਤੁਰਿਆ ਹੀ ਆਉਂਦਾ ਬਈ ਪਿਓ ਦਾਦੇ ਤੋਂ।
ਹਾਂ ਬਿਲਕੁਲ। ਇੱਕ ਸਾਡੇ ਨਾ ਉੱਥੇ ਗੁਜਰਾਤ ਦੇ ਵਿੱਚ ਰਾਜਾ ਹੁੰਦਾ ਸੀ, ਰਾਜੇ ਜਿਹੜੇ ਰਾਜ ਘਰਾਣੇ ਹੁੰਦੇ ਆ, ਉਹਨਾਂ ਤੋਂ ਜਿਹੜੀਆਂ ਕਿਤਾਬਾਂ ਸੀ ਉਹਨਾਂ ਦੇ ਕੋਲੇ, ਉਹ ਉਹਨਾਂ ਨਾਲ ਨਾ ਡੈਡੀ ਦਾ ਬੜਾ ਪਿਆਰ ਸੀਗਾ ਅਤੇ ਮੈਂ ਉਹਨਾਂ ਤੋਂ ਕਿਤਾਬਾਂ ਕਤੂਬਾਂ ਪੜ੍ਹੀਆਂ ਵੀ ਚੰਗੀਆਂ ਉਹਨਾਂ ਦੀਆਂ ਘੋੜਿਆਂ ਬਾਰੇ।
ਜੀ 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 ਜੀ।
ਦਿੱਤੀਆਂ ਤਾਂ ਉਹਨਾਂ ਨੇ ਮੈਨੂੰ ਨਹੀਂ ਹੈ, ਮੈਂ ਆਖਾਂ ਵੀ ਕੋਸ਼ਿਸ਼ ਬਹੁਤ ਕੀਤੀ ਕਿ ਅਸੀਂ ਇਹਨਾਂ ਦੀ ਫੋਟੋ ਕਾਪੀ ਕਰਾ ਲਈਏ ਜਾਂ ਕੋਈ ਹੋਰ ਕਰਾ ਲਈਏ, ਅਤੇ ਪਰ ਨਹੀਂ, ਉਹਨਾਂ ਨੇ ਆਪਾਂ ਨੂੰ ਉਹਨਾਂ ਦਾ ਨਹੀਂ ਮਿਲਿਆ, ਪਰ ਪੜ੍ਹਨ ਦੇ।
ਹੂੰ ਜੀ ਜੀ ਜੀ। ਯਾਰ ਉਹ ਘੋੜਿਆਂ 'ਚ ਬਹੁਤ ਅੱਗੇ ਹਨਾ ਬਾਈ, ਆਪਣੇ ਤੋਂ ਮੈਨੂੰ ਲੱਗਦਾ ਕਾਫੀ ਨੌਲੇਜ ਰੱਖਦੇ ਆ ਉਹ ਬੰਦੇ, ਜਿਵੇਂ ਨਾ ਬਹੁਤ ਜ਼ਿਆਦਾ ਹਨਾ ਉਹ ਬੰਦੇ ਪੜ੍ਹਨ ਲਿਖਣ ਦੇ ਵਿੱਚ ਵੀ ਯਾਨੀ ਕਿ ਨਾ ਹੈਗੇ ਆ, ਯਾਨੀ ਕਿ ਨੌਲੇਜ ਘੋੜੀਆਂ ਬਾਰੇ ਚੰਗੀ ਆ ਉਹਨਾਂ ਨੂੰ ਵੀ।
ਹਾਂਜੀ, ਕਾਫੀ ਜ਼ਿਆਦਾ ਜੀ, ਕਾਫੀ ਜ਼ਿਆਦਾ, ਕਾਫੀ ਹੈਗੇ। ਗੁਜਰਾਤ ਤਾਂ ਫਿਰ ਤੁਹਾਨੂੰ ਪਤਾ ਹੀ ਜੋ ਨਹੀਂ ਕਹਿੰਦੇ ਹੁੰਦੇ ਕਿ ਉੱਥੇ ਤਾਂ ਹਵਾ 'ਚ ਵੀ ਵਪਾਰ ਹੈ।
ਹਾਂ ਬਿਲਕੁਲ, ਆਹ ਤੁਹਾਡੀ ਗੱਲ ਸਹੀ ਹੈ ਬਾਈ ਜੀ।
<laughs> ਉਹ ਫਿਲਮ ਨਹੀਂ ਸ਼ਾਹਰੁਖ ਖਾਨ ਦੀ ਇੱਕ, ਉਹ ਕਹਿੰਦਾ ਕਿ ਹਵਾ 'ਚ ਹਵਾ ਮੈਂ ਵੀ ਵਪਾਰ ਹੈ, ਗੁਜਰਾਤ ਦਾ ਤਾਂ ਵਪਾਰੀ ਆ ਬੰਦੇ ਆ ਉਹ।
ਬਈ ਮੈਂ ਨਾ ਇੱਕ ਗੱਲ ਤੁਹਾਡੀ ਦੇਖੀ ਆ, ਤੁਸੀਂ ਇਹ ਸਾਰੇ ਜਾਨਵਰ ਲੈ ਕੇ ਆਂਦੇ ਜਿਵੇਂ ਆਊਟ ਆਫ ਸਟੇਟ ਕਹਿ ਸਕਦੇ ਆਪਾਂ ਸਾਰੇ, ਹਨਾ?
ਹਾਂਜੀ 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 ਹਾਂਜੀ।
ਕੋਈ ਤੁਸੀਂ ਇਹ ਬਾਹਰੋਂ ਲਿਆਉਣ ਦਾ ਮਤਲਬ ਬਾਈ ਕਿਵੇਂ ਫਿਰ ਪੰਜਾਬ ਦੇ ਵਿੱਚੋਂ ਨਹੀਂ ਕੋਈ ਚੰਗਾ ਜਿਹਾ ਮਿਲਿਆ ਕੋਈ ਜਾਨਵਰ?
ਮਿਲ ਜਾਂਦਾ ਵੀਰ ਜੀ ਚੰਗਾ ਪੰਜਾਬ 'ਚ ਵੀ, ਪੰਜਾਬ ਦੇ ਵਿੱਚ ਰੇਟ ਬਹੁਤ ਹੈਵੀ ਹੈ, ਹੈ ਨਾ।
ਜੀ ਜੀ ਜੀ
ਜਿਹਨੂੰ ਮਰਜ਼ੀ ਹੱਥ ਰੱਖ ਲਾ, ਕੋਈ ਕਰੋੜਾਂ ਤੋਂ ਬਿਨਾਂ ਗੱਲ ਨਹੀਂ ਕਰਦਾ।
ਜੀ
ਠੀਕ ਹੈ, ਅਤੇ ਜਾਨਵਰ ਹੁਣ ਭਾਅ ਸਿਰ ਮਿਲ ਜੇ ਤਾਂ ਚੰਗਾ ਰਹਿੰਦਾ।
ਜੀ। ਤੇ ਬਾਈ ਇਹਦੀ ਨਾ ਸਟੱਡ ਸਰਵਿਸ ਦੱਸੋ ਵੀ ਤਿੰਨਾਂ ਦੀ ਜਿਹੜੀ ਸਟੱਡ ਸਰਵਿਸ ਇਸ ਟਾਈਮ ਤੇ ਚਾਲੂ ਆ ਯਾਨੀ ਕਿ, ਹਨਾ?
ਹਾਂਜੀ ਹਾਂਜੀ।
ਤੇ ਬਾਈ ਇਹਨਾਂ ਦੀ ਇੱਕ ਤਾਂ ਤੁਸੀਂ ਫੀਸ ਦੱਸੋ ਸਾਨੂੰ।
ਫੀਸ ਵੀਰ ਜੀ
ਆਪਾਂ ਹੰਟਰ ਤੋਂ ਸ਼ੁਰੂ ਕਰਦੇ ਹਾਂ ਬਾਈ।
ਹੰਟਰ ਦੀ ਫੀਸ 21,000 ਰੁਪਈਆ ਜੀ।
ਜੀ
ਠੀਕ ਹੈ, ਪ੍ਰਿਥਵੀ ਦੀ ਵੀ 21,000 ਰੁਪਈਆ ਹੀ ਹੈ ਅਤੇ ਐਡਮ ਦੀ ਅਸੀਂ 11,000 ਰੁਪਈਆ ਲੈਂਦੇ ਹਾਂ।
ਜੀ। ਐਡਮ ਦੀ ਜੀ।
ਹਾਂਜੀ, ਠੀਕ ਹੈ।
ਇਹ ਬਈ ਯਾਨੀ ਕਿ ਫੀਸ ਤੁਹਾਡੀ 21,000 ਆ ਦੋਵਾਂ ਦੀ ਤੇ ਇੱਕ ਦੀ 11,000 ਰੁਪਏ। ਜੇ ਮੰਨ ਕੇ ਚੱਲੋ ਕੋਈ ਸੱਜਣ ਮਿੱਤਰ ਦੂਰੋਂ ਆ ਜਾਂਦਾ ਘੋੜੀ ਲੈ ਕੇ, ਤੇ ਬਾਈ ਫਿਰ ਇੱਥੇ ਰੱਖਣ ਦਾ ਖਰਚਾ ਪਾਣੀ ਜਾਂ ਕੋਈ ਹੋਰ ਇਹਦੇ ਬਾਰੇ ਵੀ ਕੋਈ ਯਾਰ ਖੁੱਲ੍ਹ ਕੇ ਜੇ ਗੱਲ ਕਰੋ ਬਾਈ।
ਹਾਂਜੀ ਹਾਂਜੀ ਹਾਂਜੀ। ਵੈਸੇ ਤਾਂ ਕੋਈ ਅੱਜ ਕੱਲ੍ਹ ਕੋਈ ਲੰਮਾ ਚਿਰ ਕੋਈ ਰੱਖਦਾ ਨਹੀਂ, ਹੈ ਨਾ।
ਜੀ।
ਅਗਲਾ ਦੋ ਜੰਪ ਦਵਾਉਂਦਾ ਅਤੇ ਲੈ ਜਾਂਦਾ। ਜਿਹੜਾ ਉਹ 2-3 ਦਿਨ ਰੱਖਣਾ ਹੁੰਦਾ, ਉਹਦਾ ਤਾਂ ਖਰਚਾ ਜ਼ਿਮੀਂਦਾਰ ਭਰਾ ਕਾਹਦਾ ਕਿਸੇ ਤੋਂ ਲੈਣਾ, ਨਾ ਕਦੇ ਲਿਆ ਹੀ ਹੈ।
ਹਾਂ ਇਹ ਬਾਈ ਮੈਂ ਵੇਖਿਆ ਹਨਾ, ਆਮ ਤਾਂ ਵੈਸੇ ਤਾਂ ਆਪਣੇ ਚਲੋ ਲੈਂਦੇ ਨਹੀਂ ਗੇ ਖਰਚਾ ਪਾਣੀ, ਕਈ ਬੰਦੇ ਹੁੰਦੇ ਆ ਨਾ ਜਿਵੇਂ ਕਹਿ ਦਿੰਦੇ ਆ ਵੀ ਅਸੀਂ ਰੱਖਣ ਦਾ ਅਲੱਗ ਖਰਚਾ ਲਵਾਂਗੇ ਜਾਂ ਜੰਪਾਂ ਦਾ ਕਹਿ ਸਕਦੇ ਹਾਂ ਆਪਾਂ।
ਹਾਂ। ਹਾਂਜੀ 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 ਹਾਂਜੀ। ਹਾਂ, ਨਹੀਂ ਵੀਰ ਜੀ, ਆਪਣਾ ਤਿੰਨਾਂ ਚਾਰਾਂ ਦਿਨਾਂ ਦਾ ਤਾਂ ਕੋਈ ਖਰਚਾ ਨਹੀਂ, ਹੈ ਨਾ।
ਜੀ
ਜੇ ਕੋਈ ਲੰਮੇ ਸਮੇਂ ਤੱਕ ਘੋੜੀ ਰੁਕਦੀ ਹੈ, ਕਿ ਜਿਵੇਂ ਮਹੀਨਾ ਲੱਗ ਗਿਆ, ਤਾਂ ਫਿਰ ਖਰਚਾ ਲੈਣ ਦਾ ਹੱਕ ਵੀ ਹੈ।
ਜੀ। ਹੂੰ ਜੀ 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 ਜੀ
ਠੀਕ ਹੈ ਨਾ ਜੀ। ਉਹ ਅਸੀਂ 10-11 ਹਜ਼ਾਰ ਰੁਪਈਆ ਮੈਂ ਲੈਂਦਾ ਵੀ ਰਿਹਾ, ਇਹਦੇ ਵਿੱਚ ਕੋਈ ਸ਼ੱਕ ਨਹੀਂ, 10,000 ਰੁਪਈਆ ਲੈਂਦਾ ਵੀ ਰਿਹਾ।
ਜੀ
ਅਤੇ ਹੁਣ ਵੀ ਜੇ ਕੋਈ ਲੰਮਾ ਟਾਈਮ ਰੱਖੂਗਾ ਕੋਈ ਬੰਦਾ, ਘੋੜੀ ਚੈੱਕ ਕਰਾ ਕੇ ਲਿਜਾਂਦਾ, ਉਹਨੂੰ ਟਾਈਮ ਵੱਧ ਲੱਗ ਜਾਂਦਾ, ਅਤੇ ਉਹਦੇ ਤੋਂ 10,000 ਰੁਪਈਆ ਮਹੀਨਾ ਫੀਸ ਲਵਾਂਗੇ ਜੀ।
ਜੀ। ਇੱਕ ਤਾਂ ਬਈ ਡਾਕਟਰੀ ਸਹਾਇਤਾ ਵੀ ਦੱਸੋ ਆਪਣੇ ਕੋਲੇ ਮਿਲ ਸਕਦੀ ਹੈ?
ਹਾਂਜੀ, ਡਾਕਟਰ ਸਾਹਿਬ ਹੈਗੇ ਆ, ਡਾਕਟਰ ਸਾਹਿਬ ਆਉਂਦੇ ਆ ਆਪਣੇ ਕੋਲ ਪੱਕੇ। ਪਹਿਲਾਂ ਮੇਰੇ ਕੋਲ ਪੁੱਛੜ ਆਉਂਦਾ ਹੁੰਦਾ ਸੀਗਾ, ਅਤੇ ਜੇ ਕੋਈ ਬਾਈ ਚਾਂਸ ਨਹੀਂ ਵੀ ਕਿਤੇ ਮੌਕਾ ਮਿਲਦਾ, ਫਿਰ ਗੱਡੀ ਆਪਣੇ ਕੋਲ ਆ ਅਤੇ ਚੜ੍ਹਾ ਕੇ ਜਗਰਾਮੀ ਡਾਕਟਰ ਸਾਹਿਬ ਕੋਲ ਲੈ ਜਾਈਦਾ ਜੀ।
ਜੀ। ਜਗਰਾਉਂ ਤਾਂ ਆਪਣੇ ਨੇੜੇ ਹੀ ਪੈ ਜਾਂਦਾ ਨਾ, ਕੋਈ ਬਹੁਤੀ ਵਾਟ ਨਹੀਂ ਗਾ, ਹਨਾ ਜੀ?
ਨਾ, ਨੇੜੇ ਹੀ ਆ। ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਚੈੱਕ ਕਰੇ ਤੋਂ ਬਿਨਾਂ ਤਾਂ ਬਈ ਛੱਡਿਆ ਵੀ ਨਹੀਂ ਜਾਂਦਾ ਘੋੜਾ, ਹੈ ਨਾ। ਕੋਈ ਅੰਦਰ ਇਨਫੈਕਸ਼ਨ ਹੋਵੇ ਜਾਂ ਕੋਈ ਹੋਰ ਗੱਲ ਹੋਵੇ, ਮੁੜ ਕੇ ਅੱਗੇ ਬੜੇ ਵਕਤਾਂ ਨਾਲ ਇਹਨੂੰ ਸੁਧਾਰ ਲਿਆਂਦਾ।
ਹੂੰ ਜੀ ਜੀ।
ਇਨਫੈਕਸ਼ਨ ਦੀ ਵਜ੍ਹਾ ਨਾਲ ਹੀ ਇਹ ਡੇਢ ਮਹੀਨਾ, ਪੌਣੇ ਡੇਢ ਮਹੀਨਾ, 1.75 ਮਹੀਨੇ ਤਾਂ ਇਹ ਲੰਮਾ ਹੀ ਪਿਆ ਰਿਹਾ।
ਹਾਂਜੀ ਬਾਈ ਮੈਂ ਨਾ ਹਾਂ ਦੱਸਦੇ ਸੀ ਆਪਾਂ ਨੂੰ ਇੱਧਰ ਮਾਮਾ ਜੀ ਦੱਸਦੇ ਸੀਗੇ, ਮਾਮਾ ਜੀ ਕਹਿੰਦੇ ਸੀ ਕਿ ਯਾਰ ਸਾਡਾ ਘੋੜਾ ਤੁਹਾਡੇ ਆਉਣ ਤੋਂ ਪਹਿਲਾਂ ਯਾਨੀ ਕਿ ਦੱਸਦੇ ਸੀ, ਉਹ ਕਹਿੰਦੇ ਸਾਡਾ ਘੋੜਾ ਯਾਰ ਬੜਾ ਟਾਈਮ ਬਿਮਾਰ ਰਿਹਾ ਬਈ ਮਸਾਂ ਰਿਕਵਰ ਕਰਿਆ ਯਾਨੀ ਕਿ, ਹਨਾ?
ਹਾਂ ਹਾਂ ਹਾਂ। ਹਾਂਜੀ ਹਾਂਜੀ। ਬਹੁਤ ਟਾਈਮ ਬਿਮਾਰ ਰਿਹਾ ਬਾਈ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਈ ਕੀ ਗੱਲਬਾਤ ਹੋ ਗਈ ਸੀਗੀ ਉਹ?
ਬਹੁਤ ਇਨਫੈਕਸ਼ਨ ਹੀ ਹੋ ਗਈ ਬਾਈ, ਹੈ ਨਾ।
ਕਾਹਦੇ ਤੋਂ ਹੋ ਗਈ ਬਈ ਇਹ ਸ਼ੁਰੂ?
ਇਹ ਤਾਂ ਹੁਣ ਵਾਹਿਗੁਰੂ ਨੂੰ ਪਤਾ, ਮੈਂ ਹਾਜ਼ਰ ਹੈ ਨਹੀਂ ਸੀਗਾ।
ਜੀ।
ਪਰ ਜਦੋਂ ਮੈਨੂੰ ਪਤਾ ਲੱਗਿਆ, ਪਹਿਲਾਂ ਤਾਂ ਮੈਨੂੰ ਦੱਸਿਆ ਹੀ ਨਹੀਂ ਕਾਫੀ ਟਾਈਮ, 5-10 ਦਿਨ।
ਅੱਛਾ।
ਫਿਰ ਜਦੋਂ ਮੈਨੂੰ ਦੱਸਿਆ ਕਿ ਜ਼ਿਆਦਾ ਪ੍ਰੋਬਲਮ ਆ ਗਈ ਹੈ।
ਹੂੰ ਹੂੰ
ਫਿਰ ਮੈਂ ਉੱਥੋਂ ਆਇਆ ਗੁਜਰਾਤ ਤੋਂ, ਫਿਰ ਪ੍ਰੋਪਰ ਇਲਾਜ ਕੀਤਾ, ਪਰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਦੁਬਾਰਾ ਕਵਰ ਹੋ ਗਿਆ ਕੰਮ।
ਜੀ। ਬਾਈ ਫਿਰ ਹੁਣ ਰਿਹਾਇਸ਼ ਰੂਸ਼ ਸਾਰੀ ਇੱਥੇ ਹੀ ਕਰ ਲਈ ਕਿ?
ਹਾਂਜੀ ਹਾਂਜੀ, ਇੱਥੇ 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 ਪਹਿਲਾਂ ਵੀ ਰਿਹਾਇਸ਼ ਇੱਥੇ ਸੀ, ਹੁਣ ਵੀ ਇੱਥੇ ਹੀ ਹੈ।
ਅੱਛਾ, ਪਹਿਲਾਂ ਵੀ ਇੱਥੇ ਹੀ ਸੀਗੀ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਜੀ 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 ਜੀ। ਤੇ ਦੋਸਤੋ, ਤੁਸੀਂ ਨਾ ਬਾਈ ਦੇ ਘੋੜੇ ਦੇਖੀ ਆ ਵੀਡੀਓ ਦੇ ਵਿੱਚ ਮੂਹਰੇ ਵੀ ਬੜੇ ਸੋਹਣੇ ਆ, ਕੰਨ ਕਨੌਤੀ ਦੇ ਬੜੇ ਸਾਫ ਆ, ਬਾਈ ਦੇ ਫਾਰਮ ਤੇ ਰੱਖਿਆ, ਯਾਨੀ ਕਿ ਕਿੱਤਾ ਬਾਈ ਦਾ ਪੀੜ੍ਹੀ ਦਰ ਪੀੜ੍ਹੀ ਚੱਲਦਾ ਆਉਂਦਾ।
ਹਾਂਜੀ
ਬਈ ਕੋਈ ਐਂ ਨਹੀਂ ਕਹਿ ਸਕਦੇ ਵੀ ਬਾਈ ਨੇ ਨਵਾਂ ਨਵਾਂ ਕੰਮ ਸ਼ੁਰੂ ਕੀਤਾ, ਯਾਨੀ ਕਿ ਪੁਰਾਣੀ ਲਾਈਨ ਹਨਾ, ਆਪਾਂ ਬਾਈ ਪਿਓ ਦਾਦੇ ਤੋਂ ਕਹਿ ਦਈਏ ਵੀ ਚੱਲਦੀ ਤੁਰੀ ਆਉਂਦੀ ਆ ਹਨਾ।
ਹਾਂਜੀ, ਬਿਲਕੁਲ, ਤੁਰੇ ਆਉਂਦੇ ਤੁਰੇ ਆਉਂਦੇ ਜੀ।
ਤੇ ਅਸਲ ਵਿੱਚ ਬਾਈ ਜਿਹਨੂੰ ਨਾ ਪਿਓ ਦਾਦੇ ਤੋਂ ਸਿੱਖਿਆ ਮਿਲੀ ਹੋਵੇ, ਮੈਂ ਸੋਚਦਾ ਵੀ ਉਹ ਵਿਰਾਸਤੀ ਜਿਹੜਾ ਬੰਦਾ ਹੁੰਦਾ ਨਾ ਕਦੇ ਮਾਰ ਨਹੀਂ ਖਾਂਦਾ।
ਬਿਲਕੁਲ ਜੀ, ਵਿਰਾਸਤ ਨੇ।
ਜਿਵੇਂ ਤੁਸੀਂ ਕਹਿੰਦੇ ਵੀ ਅਸੀਂ ਘੋੜੇ ਨੂੰ ਛੇਤੀ ਬਾਅਦ ਚ ਰਿਕਵਰ ਕਰ ਲਿਆ, ਨਹੀਂ ਆਮ ਬੰਦੇ ਤੋਂ ਬਾਈ ਹੁੰਦਾ ਨਹੀਂ, ਅਗਲਾ ਨਾ ਹਰ ਫਲ ਜੇ ਜਾਂਦਾ ਉਲਝ ਜੇ ਜਾਂਦਾ ਵੀ ਹੁਣ ਸਾਡੇ ਜਾਨਵਰ ਨੂੰ ਪਤਾ ਹੀ ਨਹੀਂ ਕੀ ਹੋ ਗਿਆ ਵੀ ਬਚੂ ਕਿ ਨਹੀਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ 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 ਹੈ। ਨੌਲੇਜ ਦਾ ਫਰਕ ਤਾਂ ਪੈਂਦਾ ਹੀ ਬਾਈ ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਜਦੋਂ ਘੱਟ ਜੇ ਜਾਂ ਬੰਦੇ ਦੀ ਆਪਦੀ ਮਾੜੀ ਕਿਸਮਤ ਹੋਵੇ ਅਤੇ ਫਿਰ ਬਾਈ ਕੋਈ ਬਣ ਵੀ ਨਹੀਂ ਸਕਦਾ ਹੈ ਨਾ, ਸਾਹ ਵਾਲੀ ਚੀਜ਼ ਹੈ।
ਜੀ ਜੀ ਜੀ। ਹਾਂ, ਉਹ ਫਿਰ ਪ੍ਰਮਾਤਮਾ ਦੇ ਵੀ ਹੱਥ ਵੱਸ ਹੁੰਦਾ।
ਉਹ ਵਾਹਿਗੁਰੂ ਦੇ ਹੱਥ, ਜਦੋਂ ਸਵਾਸਾਂ ਦੀ ਪੂੰਜੀ ਖਤਮ ਹੋ ਜੇ ਤਾਂ ਫਿਰ ਤਾਂ ਕੋਈ ਕਹਿ ਹੀ ਨਹੀਂ ਸਕਦੇ ਹੈ ਨਾ।
ਜੀ ਜੀ।
ਅਤੇ ਪਰ
ਤੇ ਬਾਈ ਹੋਰ ਹੁਣ ਫਾਰਮ ਵਧਾਉਣ ਬਾਰੇ ਕੀ ਖਿਆਲ ਆ ਵੀ ਘੋੜੀਆਂ ਘਾੜੀਆਂ ਵੀ ਰੱਖੋਗੇ ਕਿ ਯਾਨੀ ਕਿ ਦੁਬਾਰੇ ਅੱਗੇ ਵਾਂਗੂ ਫੇਰ ਆਪਾਂ ਫਾਰਮ ਆਬਾਦ ਕਰਾਂਗੇ?
ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ, ਅੱਗੇ ਵਾਂਗੂ ਰੈਗੂਲਰ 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 ਕੰਮ ਕਰਾਂ।
ਜੀ। ਤੇ ਬਾਈ ਕੋਈ ਘੋੜੀ ਘਾੜੀ ਹਜੇ ਕੋਈ ਫਾਰਮ ਦੇ ਵਿੱਚ ਕੋਈ ਨਹੀਂ ਰੱਖੀ?
ਨਹੀਂ, ਹੁਣ ਹਾਲ ਦੀ ਘੜੀ ਹੈ ਨਹੀਂ ਆ, ਪਰ ਘੋੜੀਆਂ ਮਿਲਣ ਵਾਸਤੇ ਆਉਂਦੀਆਂ ਵਾ, ਠੀਕ ਹੈ ਨਾ, ਮਿਲਣ ਵਾਸਤੇ ਇੱਕ ਦੋ ਇੱਕ ਦੋ।
ਜੀ। ਬਾਈ ਇੱਕ ਐਂ ਦੱਸੋ ਵੀ ਤੁਸੀਂ ਹੁਣ ਤੱਕ ਆਪਣੇ ਹੰਟਰ ਦੇ ਤੇ ਪ੍ਰਿਥਵੀ ਤੇ ਆਪਣੇ ਐਡਮ ਦੇ ਕਿੰਨੇ ਕਿੰਨੇ ਰਿਜ਼ਲਟ ਆ ਗਏ ਬਾਈ?
ਹਾਂਜੀ ਹਾਂਜੀ। ਹੰਟਰ ਤੋਂ ਤਾਂ ਤਕਰੀਬਨ ਆਪਾਂ 35-40 ਘੋੜੀਆਂ ਮੇਟ ਕਰਾਈਆਂ, ਠੀਕ ਹੈ ਜੀ।
ਜੀ ਹੁਣ ਤੱਕ?
ਹਾਂਜੀ, ਅਤੇ ਜਿਹਦੇ ਰਿਜ਼ਲਟ ਬਕਾਇਦਾ ਜਿੱਥੇ ਜਿੱਥੇ ਵੀ ਖੜ੍ਹੇ ਆ, ਬਹੁਤ ਸੋਹਣੇ ਖੜ੍ਹੇ ਆ।
ਜੀ ਜੀ
ਇੱਕ ਤਾਂ ਵਛੇਰੀ ਇਹਦੀ ਹੁਣ ਗੁਜਰਾਤ ਗਈ ਆ ਵਿਕ ਕੇ, ਬਹੁਤ ਸੋਹਣੇ ਮੁੱਲ ਦੇ ਵਿੱਚ ਯੂਪੀ 'ਚੋਂ ਵਿਕ ਕੇ ਗਈ ਹੈ।
ਜੀ। ਹੂੰ
ਹਰਿਆਣੇ 'ਚ ਬੱਚੇ ਖੜ੍ਹੇ ਆ ਇਹਦੇ, ਅਤੇ ਆਪਣਾ ਇੱਕ ਇੱਥੇ ਨਿਹਾਲ ਸਿੰਘ ਵਾਲੇ ਬੱਚਾ ਖੜ੍ਹਿਆ, ਇੱਕ ਆਪਣਾ ਰਤਨ ਕਾਂਟੇ ਵਾਲੇ ਘੋੜੇ ਵਾਲੇ ਨਹੀਂ ਬਾਈ ਜੀ, ਉਹ ਆਪਣਾ ਸੇਖੋਂ ਸਟੱਡ ਫਾਰਮ ਵਾਲੇ ਅੰਮ੍ਰਿਤਸਰ ਵਾਲੇ, ਉਹਨਾਂ ਕੋਲੇ ਬਹੁਤ ਸੋਹਣਾ ਬੱਚਾ ਖੜ੍ਹਿਆ।
ਜੀ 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 ਜੀ। ਹਾਂਜੀ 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 ਜੀ। ਯਾਨੀ ਕਿ ਕਾਫੀ ਰਿਜ਼ਲਟ 35 ਕੁ ਤੁਸੀਂ ਦੱਸਦੇ ਆ ਵੀ ਆਇਆ ਵੀ ਸਾਰੇ ਇਹਨਾਂ ਦੇ ਵਿੱਚ ਵਛੇਰੀਆਂ ਵਛੇਰੇ ਬਈ ਕੀ ਰਿਜ਼ਲਟ ਆਏ ਆ?
ਹਾਂਜੀ, ਬਿਲਕੁਲ ਬਿਲਕੁਲ, ਹਾਂ ਹਾਂ। ਸਭ ਮਿਕਸ ਹੀ ਆ ਬਈ, ਕੋਈ ਵਛੇਰੀਆਂ ਵਾ, ਕੋਈ ਵਛੇਰੇ ਆ।
ਜਿਵੇਂ ਤੁਸੀਂ ਨਾ ਉਹ ਕਿਹਾ ਸੀ, ਕਿਹੜਾ ਸੀ ਘੋੜਾ, ਐਡਮ ਹਨਾ, ਤੁਸੀਂ ਉਹਦਾ ਦੱਸਿਆ ਸੀ ਵੀ ਉਹਦੀਆਂ ਵਛੇਰੀਆਂ ਦੋ ਦਾ ਵਛੇਰੀਆਂ ਜ਼ਿਆਦਾ ਕਿ ਵਛੇਰੀਆਂ ਜ਼ਿਆਦਾ ਆਈਆਂ, ਵਛੇਰੇ ਦੋ ਕੀ ਆਏ ਆ ਹਨਾ ਜੀ, ਯਾਨੀ ਕਿ ਸਾਰੀਆਂ ਹੀ ਵਛੇਰੀਆਂ ਹੀ ਆਈਆਂ।
ਹਾਂਜੀ, ਜ਼ਿਆਦਾ ਵਛੇਰੀਆਂ ਜ਼ਿਆਦਾ, ਵਛੇਰੀਆਂ ਜ਼ਿਆਦਾ, ਦੋ ਦੋ ਤਿੰਨ ਵਛੇਰੀ ਆ ਬਸ। ਹਾਂ, ਵਛੇਰੀਆਂ ਵਛੇਰੀਆਂ ਵਛੇਰੀਆਂ।
ਤੇ ਉਹਦੇ ਬਈ ਕਿੰਨੇ ਰਿਜ਼ਲਟ ਆਏ ਸੀ ਐਡਮ ਦੇ?
ਐਡਮ ਦੇ ਇੱਥੇ ਤਾਂ ਆਪਾਂ ਮੇਟ ਤਕਰੀਬਨ ਮੇਰੇ ਹਿਸਾਬ ਨਾਲ 10-12 ਘੋੜੀਆਂ ਕਰਾਈਆਂ ਵਾ, ਅਤੇ ਗੁਜਰਾਤ ਦੇ ਵਿੱਚ ਇਹ ਤੋਂ 58 ਘੋੜੀਆਂ ਮੇਟ ਹੋਈਆਂ ਸੀ।
ਜੀ ਜੀ। ਤੇ ਬਾਈ ਜਿਹੜਾ ਆਪਣਾ ਰਹਿ ਗਿਆ ਪ੍ਰਿਥਵੀ, ਪ੍ਰਿਥਵੀ ਦੇ ਬਾਈ ਕਿੰਨੇ ਰਿਜ਼ਲਟ ਆ ਚੁੱਕੇ ਆ?
ਹਾਂ ਹਾਂਜੀ। ਪ੍ਰਿਥਵੀ ਦੇ ਜਿਹੜੀਆਂ ਆਪਾਂ ਫੋਟੋਆਂ ਲਾਉਣੀਆਂ, ਇਹ ਇਹਦੇ ਰਿਜ਼ਲਟ ਹੀ ਹੈ।
ਜੀ ਜੀ
ਮੇਰੇ ਹਿਸਾਬ ਨਾਲ 12-13 ਕੋਲ, ਕਿਉਂਕਿ ਉਹ ਇਹ ਸੀਗਾ ਆਪਣਾ ਘੋੜਾ ਰਾਜਿਆਂ ਕੋਲ ਹੀ ਸੀ, ਜਿਹੜੇ ਪਾਲਮਪੁਰ ਰਿਆਸਤ ਦੇ ਬੰਦੇ ਆ, ਉਹ ਰਾਜੇ, ਉਹਨਾਂ ਦੇ ਕੋਲ ਇਹ ਘੋੜਾ ਸੀਗਾ, ਉਹਨਾਂ ਤੋਂ ਆਪਾਂ ਲੈ ਕੇ ਆਏ ਹਾਂ।
ਹੂੰ ਜੀ
ਅਤੇ ਉਹ ਇਹ ਚੀਜ਼ ਦੇ ਵਿੱਚ ਹੈ ਨਹੀਂ ਸੀ ਕਿ ਘੋੜੀਆਂ ਮੇਟ ਹੀ ਕਰਾਉਣੀਆਂ ਜਾਂ ਇਹ ਉਹ ਆਪਦੇ ਕੋਈ ਸੱਜਣ ਮਿੱਤਰਾਂ ਤੋਂ ਜਾਂ ਉਹਨਾਂ ਕੋਲ ਆਉਣ ਤੋਂ ਪਹਿਲਾਂ ਜਿਹੜੀਆਂ ਘੋੜੀਆਂ ਮੇਟ ਹੋਈਆਂ, ਉਹ ਬੱਚੇ ਹੈਗੇ ਆਪਣੇ ਕੋਲ 10-12 ਬੱਚੇ।
ਜੀ
ਅਤੇ ਉਹ ਨਹੀਂ, ਇਹ ਆਏ ਹੋਣੇ ਆ ਵੀਰ ਜੀ, ਆਹ ਪਹਿਲੀ ਵੀਡੀਓ ਕਿਸ ਨੂੰ ਪਤਾ ਹੀ ਨਹੀਂ ਕਿਸੇ ਨੂੰ, ਇਹ ਪਹਿਲੀ ਵੀਡੀਓ ਬਣਾਉਣ ਲੱਗੇ ਆਪਾਂ।
ਜੀ, ਯਾਨੀ ਕਿ ਤੁਸੀਂ ਇੱਥੇ ਨਹੀਂ ਕਰਵਾਇਆ ਹਜੇ? ਅੱਛਾ ਜੀ, ਅੱਛਾ। ਤੇ ਦੋਸਤੋ ਤੁਸੀਂ ਨਾ ਆਹ ਘੋੜਾ ਬਾਈ ਦਾ ਦੇਖੋ, ਨੋਟ ਕਰ ਲਓ ਵੀ ਬਾਈ ਦਾ ਘੋੜਾ।
ਹਾਂਜੀ
ਬਾਈ ਇਹਦਾ ਰੰਗ ਕਾਲਾ ਨਾ,
ਹਾਂਜੀ, ਕਾਲਾ, ਦੋ ਪੈਰ ਚਿੱਟੇ, ਮੱਥੇ ਜਿਹੜਾ ਵੀ ਪਤਲਾ ਜਿਹਾ।
ਦੋ ਪੈਰ ਚਿੱਟੇ ਹਨਾ, ਕਾਲਾ ਹੈ ਘੋੜਾ ਹਨਾ ਜੀ।
ਹਾਂਜੀ, ਕਾਲਾ ਕਾਲਾ ਜੀ।
ਐਡਮ ਬਾਈ ਲੈ ਕੇ ਆਇਆ ਫਾਰਮ ਤੇ ਨਵਾਂ। ਬਾਈ ਕਿੰਨਾ 2 ਕੁ ਮਹੀਨੇ ਹੋ ਗਏ ਕਿ ਆ ਸੌਰੀ ਆ ਪ੍ਰਿਥਵੀ ਆ ਜੀ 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 ਜੀ।
ਐਡਮ ਨੇ ਪ੍ਰਿਥਵੀ, ਪ੍ਰਿਥਵੀ ਐਡਮ ਤਾਂ ਪਹਿਲਾਂ। ਹਾਂਜੀ ਹਾਂਜੀ
ਬਾਈ ਕਿੰਨੇ 2 ਕੁ ਮਹੀਨੇ ਹੋ ਗਏ
ਹਾਂਜੀ, ਆਹ ਮਾਘੀ ਦੇ ਮੇਲੇ 'ਤੇ।
ਮਾਘੀ ਦੇ ਮੇਲੇ ਤੇ ਲਿਆ ਜੀ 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 ਜੀ।
ਹਾਂਜੀ ਹਾਂਜੀ, ਮਾਘੀ
ਤੇ ਬਾਈ ਦਾ ਦੋਸਤੋ ਘੋੜਾ ਤੁਸੀਂ ਨਾ ਚੈੱਕ ਕਰਿਓ ਤੇ ਬਾਈ ਦਾ ਸਟੱਡ।
ਸੇਲ ਵੀ ਕਰ ਦਾਂਗੇ ਆਪਾਂ।
ਅੱਛਾ, ਇਹ ਸੇਲ ਵੀ ਕਰਨਾ ਬਾਈ ਜੀ, ਜੇ ਕਿਸੇ ਨੇ ਦੋਸਤੋ ਲੈਣਾ ਹੋਵੇ
ਹਾਂ, ਸੇਲ ਵੀ ਕਰ ਦਾਂਗੇ, ਕੋਈ ਵੱਡੀ ਗੱਲ ਨਹੀਂ। ਐਡਮ ਵੀ ਸੇਲ ਕਰ ਦਾਂਗੇ, ਪ੍ਰਿਥਵੀ ਵੀ ਸੇਲ ਕਰ ਦਾਂਗੇ, ਦੋਵੇਂ ਕਰ, ਦੋਵਾਂ 'ਚੋਂ ਜਿਹੜਾ ਵੀ ਕੋਈ ਲੈਣਾ ਚਾਹੇ ਬੰਦਾ, ਆਪਾਂ ਦੇ ਦਾਂਗੇ।
ਜੀ ਜੀ। ਤੇ ਦੋਸਤੋ ਦੋਨੇ ਘੋੜੇ ਬਾਈ ਦੇ ਸੇਲ ਵੀ ਆ। ਜੇ ਤਾਂ ਕਿਸੇ ਨੇ ਸਟੱਡ ਸਰਵਿਸ ਲੈਣੀ ਹੋਵੇ ਤਾਂ ਐਡਮ ਦੀ ਤਾਂ ਬਾਈ ਨੇ 11,000 ਦੱਸੀ ਸੀ ਬਾਈ ਫੀਸ ਆਪਣੀ ਹਨਾ, ਤੇ ਉਹਦੀ 21,000 ਰੁਪਈਆ।
ਹਾਂਜੀ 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 ਹਾਂਜੀ, 21। ਹਾਂਜੀ
ਪ੍ਰਿਥਵੀ ਦੀ 21,000 ਰੁਪਈਆ ਤੇ ਐਡਮ ਦੀ ਹੈਗੀ ਆ ਦੋਸਤੋ 11,000 ਰੁਪਈਆ ਫੀਸ।
ਹਾਂਜੀ
ਤੇ ਬਾਈਆਂ ਨੇ ਘੋੜਾ ਸੇਲ ਵੀ ਕਰਨਾ।
ਹਾਂਜੀ,
ਜੇ ਕੋਈ ਮਿੱਤਰ ਦੋਸਤ ਚਾਹਵਾਨ ਹੋਵੇ ਘੋੜਾ ਲੈਣ ਦਾ ਤਾਂ ਤੁਸੀਂ ਦੋਸਤੋ ਬਾਈ ਨਾ ਪ੍ਰਦੀਪ ਖਾਲਸੇ ਦੇ ਨਾਲ ਗੱਲਬਾਤ ਕਰ ਲਿਓ। ਜੇ ਕਿਸੇ ਨੇ ਆਪਦੇ ਫਾਰਮ ਦੇ ਵਿੱਚ ਰੱਖਣਾ ਹੋਵੇ, ਘੋੜੀਆਂ ਮੇਟ ਕਰਵਾਉਣੀਆਂ ਹੋਣ ਚੰਗੀਆਂ ਚੰਗੀਆਂ ਤੇ ਚੰਗੇ ਚੰਗੇ ਬੱਚੇ ਆਪਦੇ ਫਾਰਮ ਦੀ ਸ਼ਾਨ ਬਣਾਉਣੇ ਹੋਣ, ਤਾਂ ਤੁਸੀਂ ਬਾਈ ਦੇ ਪ੍ਰਦੀਪ ਦੇ ਨੰਬਰ ਤੇ ਗੱਲਬਾਤ ਕਰ ਲਿਓ। ਤੇ ਦੋਸਤੋ ਬਾਈ ਦੀ ਨਾ ਇੱਕ ਅਸੀਂ ਹੋਰ ਵੀਡੀਓ ਕਰਕੇ ਪਾਵਾਂਗੇ ਜਿਹਦੇ ਵਿੱਚ ਨਾ ਬਾਈ ਦੀਆਂ ਕੁਝ ਅਹਿਮ ਗੱਲਾਂ ਘੋੜਿਆਂ ਬਾਰੇ ਜੋ ਵੀ ਬਾਈ ਨੂੰ ਜਾਣਕਾਰੀ ਆ। ਬਾਈ ਕਹਿੰਦਾ ਨਾ ਬਾਈ ਦੀਆਂ ਕਿਤਾਬਾਂ ਕਤੂਬਾਂ ਬਾਈ ਦੀਆਂ ਬੜੀਆਂ ਪੜ੍ਹੀਆਂ, ਤੇ ਅਸੀਂ ਬਾਈ ਨੂੰ ਕਿਹਾ ਬਾਈ ਉਹ ਸਪੈਸ਼ਲ ਵੀਡੀਓ ਕਰਕੇ ਪਾਵਾਂਗੇ ਤੇਰੀ। ਬਈ ਜਿਹੜਾ ਕੋਈ ਸੱਜਣ ਮਿੱਤਰ ਕਈ ਵਾਰੀ ਕੋਈ ਬਾਈ ਨਵਾਂ ਨਵਾਂ ਹਨਾ ਬੰਦਾ ਕੰਮ ਦੇ ਵਿੱਚ ਪੈਂਦਾ ਤੇ ਉਹਨੂੰ ਥੋੜ੍ਹੀ ਜਿਹੀ ਸੇਧ ਮਿਲ ਜਾਂਦੀ ਹੈ ਵੀ ਜਦੋਂ ਨਵਾਂ ਫਾਰਮ ਦੇ ਵਿੱਚ ਕਿਸੇ ਚੀਜ਼ ਨੂੰ ਜਾਨਵਰ ਨੂੰ ਲੈ ਕੇ ਆਉਣਾ ਤੇ ਪਤਾ ਲੱਗ ਜਾਂਦਾ ਵੀ ਹਨਾ ਕੀ ਜਾਣਕਾਰੀ ਚਾਹੀਦੀ ਆ, ਵੀ ਕੀ ਦੇਖਣਾ ਪੈਂਦਾ ਘੋੜਾ ਘਾੜੀ ਲੈਣਾ, ਘੋੜੀ ਲੈਣ ਵਾਸਤੇ ਹਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ।
ਤੇ ਉਹਦੀ ਦੋਸਤੋ ਅਸੀਂ ਇੱਕ ਹੋਰ ਵੀਡੀਓ ਕਰਕੇ ਪਾਵਾਂਗੇ, ਤੇ ਤੁਸੀਂ ਬਾਈ ਦਾ ਖ਼ਾਲਸਾ ਸਟੱਡ ਫਾਰਮ ਨੋਟ ਕਰ ਲਿਓ। ਬਾਈ ਦਾ ਮੋਗੇ ਦੇ ਵਿੱਚ ਤਲਵੰਡੀ ਬਘੇਰੀਆਂ ਪਿੰਡ ਆ, ਤੇ ਇੱਥੇ ਬਾਈ ਕੋਲੇ 3 ਜਾਨਵਰ ਖੜੇ ਆ, ਇੱਕ ਤਾਂ ਹੰਟਰ ਆ ਤੇ ਪ੍ਰਿਥਵੀ ਆ ਤੇ ਇੱਕ ਐਡਮ ਆ। ਇਹ ਤਿੰਨੇ ਟੌਪ ਦੇ ਘੋੜੇ ਆ ਦੋਸਤੋ, ਤੇ ਦੋ ਬਾਈ ਦੇ ਸੇਲ ਆ, ਐਡਮ ਤੇ ਪ੍ਰਿਥਵੀ। ਤੇ ਬਾਕੀ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਲਿਓ, ਤੇ ਅਸੀਂ ਇੱਕ ਹੋਰ ਜਾਣਕਾਰੀ ਵਾਲੀ ਵੀਡੀਓ ਵੀ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ। ਤੇ ਤਦ ਤੱਕ ਲਈ ਬਾਈ ਪ੍ਰਦੀਪ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਹਨਾ, ਤੇ ਧੰਨਵਾਦ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ।